ਦੀਵਾਲੀ ਦਾ ਤਿਉਹਾਰ ਬਹੁਤ ਜ਼ਿਆਦਾ ਨੇੜੇ ਆ ਚੁੱਕਿਆ ਤੇ ਘਰ ਦੀ ਸਜਾਵਟ ਲਈ ਤੁਸੀਂ ਵੱਖ-ਵੱਖ ਤਰ੍ਹਾਂ ਦੀ ਸਮੱਗਰੀ, ਸਮਾਨ ਖਰੀਦ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਧਿਆਨ ਨਾਲ ਸੋਚ ਸਮਝ ਕੇ ਸਮਾਨ ਖਰੀਦਿਓ। ਦੀਵਾਲੀ ਦਾ ਤਿਉਹਾਰ ਨੇੜੇ ਆ ਰਿਹਾ ਤੇ ਇਸੇ ਦੌਰਾਨ ਰੌਸ਼ਨੀ, ਸਜਾਵਟ ਤੇ ਖੁਸ਼ਬੂ ਨਾਲ ਘਰਾਂ ਨੂੰ ਰੰਗੀਨ ਕੀਤਾ ਜਾਂਦਾ ਤੇ ਇਸ ਦੇ ਨਾਲ ਹੀ ਬਾਜ਼ਾਰਾਂ ਦੇ ਵਿੱਚ ਸੈਂਟਡ ਕੈਂਡਲਾਂ, ਖੁਸ਼ਬੂਦਾਰ ਮੋਮਬੱਤੀਆਂ ਦੀ ਮੰਗ ਬਹੁਤ ਜ਼ਿਆਦਾ ਵੱਧ ਗਈ ਆ। ਪਰ ਨਵੀਂ ਚੇਤਾਵਨੀ ਦੇ ਅਨੁਸਾਰ ਇਹ ਮੋਮਬੱਤੀਆਂ ਸਿਹਤ ਲਈ ਵੱਡਾ ਖਤਰਾ ਪੈਦਾ ਕਰ ਸਕਦੀਆਂ ਨੇ। ਸਿਹਤ ਮਾਹਿਰਾਂ ਦਾ ਅਨੁਸਾਰ ਦੀਵਾਲੀ ਦੌਰਾਨ ਹਵਾ ਸਿਰਫ ਪਟਾਕਿਆਂ ਨਾਲ ਹੀ ਨਹੀਂ, ਸਗੋਂ ਘਰ ਦੇ ਅੰਦਰ ਜਗਾਈਆਂ ਜਾਣ ਵਾਲੀਆਂ ਖੁਸ਼ਬੂਦਾਰ ਮੋਮਬੱਤੀਆਂ ਨਾਲ ਵੀ ਖਰਾਬ ਹੁੰਦੀ ਆ। ਉਹਨਾਂ ਨੇ ਲੋਕਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਉਹ ਦੀਵਾਲੀ ਤੇ ਕਿਸੇ ਨੂੰ ਵੀ ਜਿਹੜਾ ਇਹ ਖੁਸ਼ਬੂਦਾਰ ਮੋਮਬੱਤੀਆਂ ਜਿਹੜੇ ਤੋਹਫੇ ਵਜੋਂ ਨਾ ਦੇਣ ਤੇ ਨਾ ਹੀ ਖੁਦ ਉਹਨਾਂ ਦੀ ਵਰਤੋਂ ਕਰਨ। ਮਾਹਿਰਾਂ ਦੇ ਅਨੁਸਾਰ ਮੋਮਬੱਤੀਆਂ ਹਾਨੀਕਾਰਕ ਰਸਾਇਣ ਛੱਡਦੀਆਂ ਨੇ, ਜੋ ਜਲਨ ਤੇ ਜ਼ਹਿਰੀਲਾ ਧੂੰਆਂ ਪੈਦਾ ਕਰਦੀਆਂ ਨੇ ਤੇ ਸੁਗੰਧਿਤ ਮੋਮਬੱਤੀਆਂ ਭਾਵੇਂ ਹੀ ਸਾਨੂੰ ਚੰਗੀਆਂ ਲੱਗਣ, ਪਰ ਇਹ ਕੈਂਸਰ ਪੈਦਾ ਕਰਨ ਵਾਲੇ ਯੌਗਿਕ ਦੀ ਤਰ੍ਹਾਂ ਕੰਮ ਕਰਦੀਆਂ ਨੇ। ਰਿਸਰਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਲੰਮੇ ਸਮੇਂ ਤੱਕ ਸੈਂਟਡ ਕੈਂਡਲਸ ਦਾ ਇਸਤੇਮਾਲ ਕਰਨ ਨਾਲ ਬਲੈਡਰ ਕੈਂਸਰ ਦਾ ਖਤਰਾ ਵੱਧ ਸਕਦਾ।